ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਬਲਦੇਵ ਧਾਲੀਵਾਲ, ਗਲੋਬਲ ਕੈਨੇਡਾ ਚੈਨਲ ਤੋਂ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਕੈਨੇਡਾ ਦੇ ਸ਼ਹਿਰ ਬਰੈਂਪਟਨ ਵਿੱਚ ਗੁਰੂ ਘਰ ਰੈਕਸਡੇਲ ਸਿੰਘ ਸਭਾ। ਇੱਥੇ ਸਾਡੇ ਮਿੱਤਰ ਸੰਦੀਪ ਸਿੰਘ ਰਿਆੜ, ਉਹਨਾਂ ਦੇ ਬੇਟੇ ਪਰਮੀਤ ਰਿਆੜ ਦਾ ਜਨਮ ਦਿਨ ਆ। ਉਹਨਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਸੀ। ਅਸੀਂ ਉਹਦੇ ਸ਼ਮੂਲੀਅਤ ਕਰਨ ਆਏ ਹਾਂ ਤੇ ਇੱਥੇ ਤੁਹਾਨੂੰ ਮੈਂ ਗੁਰਦੁਆਰਾ ਸਾਹਿਬ ਬਾਰੇ ਵੀ ਜਾਣਕਾਰੀ ਦੇਵਾਂਗਾ ਕਿ ਇੱਥੇ ਕਿਸ ਤਰ੍ਹਾਂ ਪ੍ਰੋਗਰਾਮ ਹੁੰਦੇ ਨੇ ਤੇ ਹੋਰ ਇੱਥੇ ਸਾਰਾ ਕੁਝ ਕਿਸ ਤਰ੍ਹਾਂ ਦਾ। ਪ੍ਰਧਾਨ ਸਾਹਿਬ ਨਾਲ ਵੀ ਆਪਾਂ ਹੁਣ ਗੱਲਬਾਤ ਕਰਾਂਗੇ। ਹੁਣ ਮੈਂ ਅੰਦਰ ਜਾ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਇਹ ਆਪਣੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਨੇ, ਬੜੇ ਹੀ ਗੁਰਮੁਖ ਤੇ ਸਿਆਣੇ ਤੇ ਸੂਝਵਾਨ ਬੰਦੇ ਨੇ। ਇਹਨਾਂ ਦਾ ਪਿੰਡ ਆ ਇਤਿਹਾਸਕ ਪਿੰਡ ਢੁੱਡੀਕੇ। ਮੈਨੂੰ ਬੜੀ ਖੁਸ਼ੀ ਹੋਈ ਇਹਨਾਂ ਨੂੰ ਮਿਲ ਕੇ। ਇਹਨਾਂ ਨੇ ਮੇਰੇ ਨਾਲ ਬਹੁਤ ਹੀ ਵਿਚਾਰ ਵਟਾਂਦਰਾ ਕੀਤਾ, ਕਿਉਂਕਿ ਮੇਰੀ ਵੀ ਰਿਸ਼ਤੇਦਾਰੀ ਇਹਨਾਂ ਦੇ ਪਿੰਡ ਆ। ਹਾਂ ਪ੍ਰਧਾਨ ਜੀ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਸੁਰਜੀਤ ਸਿੰਘ ਗਿੱਲ ਹੈ ਜੀ।
ਸਰਜੀਤ ਸਿੰਘ ਗਿੱਲ ਜੀ। ਆ ਪ੍ਰਧਾਨ ਜੀ, ਆਪਣਾ ਇਹ ਗੁਰਦੁਆਰਾ ਸਾਹਿਬ ਜਿਹੜਾ ਹੈਗਾ, ਇਹ ਤੁਹਾਨੂੰ ਪੁੱਛਣਾ ਚਾਹੁੰਦੇ ਵੀ ਇਹ ਕਦੋਂ ਕੁ ਤੋਂ ਇੱਥੇ ਬਣਿਆ ਜੀ?
ਇਹ ਜੀ 1993 ਤੋਂ ਸ਼ੁਰੂ ਕੀਤਾ ਜੀ ਆਪਾਂ।
ਠੀਕ ਹੈ ਜੀ।
ਬਿਲਡਿੰਗ ਲਈ ਸੀ ਆਪਾਂ 5 ਲੱਖ ਦੀ, ਉਦੋਂ ਮਿਲ ਗਈ ਸੀ।
5 ਲੱਖ ਦੀ ਮਿਲੀ ਸੀਗੀ ਜੀ।
ਹਾਂਜੀ।
93 ਦੇ ਵਿੱਚ।
93 ਦੇ ਵਿੱਚ। ਉਦੋਂ ਬਾਅਦ ਫਿਰ ਥੋੜ੍ਹਾ ਜਿਹਾ ਫਿਊਨਰਲ ਫੂਨਰਲ ਬਣਾਉਣ ਲੱਗੇ ਸੀ ਵਿੱਚੋਂ।
ਹਾਂਜੀ।
ਉਹ ਫਿਰ ਹਟਾ ਹਟੂਤਾ। ਇਹ ਫਿਊਨਰਲ ਨਾਲ ਸਕੂਲ ਬਣਾਓ ਬੱਚਿਆਂ ਦਾ।
ਅੱਛਾ ਜੀ।
ਤੇ ਫਿਊਨਰਲ ਦਾ ਕੀ ਕੰਮ, ਫਿਊਨਰਲ ਤਾਂ ਆਮ ਬਿਜ਼ਨਸ ਹੋ ਗਿਆ ਨਾ।
ਹਾਂਜੀ, ਹਾਂਜੀ।
ਹਾਂ, ਤੇ ਗੁਰੂ ਘਰ ਚ ਬਿਜ਼ਨਸ ਦਾ ਤਾਂ ਕੰਮ ਹੀ ਨਹੀਂ ਕੋਈ ਹੈ ਨਾ।
ਹਾਂਜੀ।
ਫਿਰ ਅਸੀਂ ਉਹ ਬੰਦ ਕਰਤਾ ਸੀ ਤੇ ਮੁੜ ਕੇ ਗੁਰਦੁਆਰਾ ਫਿਰ ਸ਼ੁਰੂ ਕਰ ਲਿਆ ਸੀ 2005 ਦੇ ਵਿੱਚ।
ਤੇ ਪਹਿਲਾਂ ਇੱਥੇ ਕੀ ਸੀਗਾ ਜੀ ਜਿਹੜਾ?
ਪਹਿਲਾਂ ਗੁਰਦੁਆਰਾ ਸੀ, ਗੁਰਦੁਆਰਾ ਸੀ ਪਹਿਲਾਂ। ਉਸ ਤੋਂ ਪਹਿਲਾਂ ਇੱਥੇ ਆਫਿਸ ਹੁੰਦਾ ਸੀ ਆਪਣੇ ਏਅਰਲਾਈਨ ਦਾ।
ਏਅਰਲਾਈਨ ਦਾ ਆਫਿਸ ਸੀਗਾ ਜੀ।
ਹਾਂਜੀ, ਉਹਦੇ ਕਮਰੇ ਬੜੇ ਸੀ, ਫਿਰ ਅਸੀਂ ਕਮਰੇ ਕੱਢ ਕੁੱਢ ਕੇ ਆਪ ਹੀ ਰੈਨੋਵੇਟ ਕਰਕੇ ਨਾ ਤੇ ਹਾਲ ਬਣਾ ਲਏ ਸੀ।
ਅੱਛਾ ਜੀ।
ਤੇ ਵਧੀਆ।
ਤੇ ਪ੍ਰਧਾਨ ਜੀ, ਫਿਰ ਸ਼ੁਰੂ ਤੋਂ ਤੁਸੀਂ ਇੱਥੇ ਪ੍ਰਧਾਨ ਹੋ?
ਨਹੀਂ, ਮੈਂ ਤਾਂ ਪ੍ਰਧਾਨ ਨਹੀਂ ਪਹਿਲਾਂ। ਮੈਂ ਪ੍ਰਧਾਨ ਤੋਂ ਵੈਸੇ ਮੈਨੂੰ ਕਹੀ ਜਾਂਦੇ, ਮੈਂ ਕਹਾਉਂਦਾ ਨਹੀਂ ਕਿਸੇ ਤੋਂ।
ਅੱਛਾ ਜੀ।
ਪ੍ਰਧਾਨਗੀ ਦਾ, ਪ੍ਰਧਾਨ ਦਾ ਮਤਲਬ ਪਰਾ ਧਨ ਖਾਣ ਵਾਲਾ ਹੁੰਦਾ, ਆਪਾਂ ਨਹੀਂ ਪਰਾ ਧਨ ਖਾਂਦੇ ਨਹੀਂ।
ਨਹੀਂ, ਬਹੁਤ ਵਧੀਆ ਸੋਚ ਹੈ ਜੀ।
ਨਹੀਂ, ਨਹੀਂ, ਆਪਾਂ ਤੇ ਮੈਂ ਬਾਈ ਜੀ ਕਹਿ ਦਿਓ, ਅੰਕਲ ਜੀ ਕਹਿ ਦਿਓ, ਇਹ ਉਹ ਚੱਲ ਜਾਂਦਾ ਨਾ।
ਮੇਨ ਪ੍ਰਬੰਧਕ ਆਪਣੇ ਇੱਥੇ ਗੁਰਦੁਆਰਾ ਸਾਹਿਬ ਦੇ ਇਹੀ ਨੇ ਜੀ।
ਅਸੀਂ ਪੰਜ ਜਾਣੇ ਇੱਥੇ, ਪੰਜ ਡਾਇਰੈਕਟਰ ਹਾਂ।
ਅੱਛਾ ਜੀ।
ਹਾਂਜੀ, ਸਾਰੇ ਕੁਛ ਆਉਂਦੇ ਆ, ਕੋਈ ਨਹੀਂ ਵੀ ਆਉਂਦੇ, ਪਰ ਕੰਮ ਚੱਲੀ ਜਾਂਦਾ ਗੁਰੂ ਸਾਹਿਬ ਦੇ ਹਿਸਾਬ ਨਾਲ, ਆਪੇ ਚੱਲੀ ਜਾਂਦਾ, ਗੁਰੂ ਸਾਹਿਬ ਕਰਾਈ ਜਾਂਦੇ ਆ। ਤੇ ਵਧੀਆ ਕੰਮ।
ਇਹ ਕਿੰਨੇ ਹਾਲ ਨੇ ਪ੍ਰਧਾਨ ਜੀ ਇੱਥੇ?
ਇੱਥੇ ਪੰਜ ਹਾਲ ਬਣ ਜਾਂਦੀ ਹੈ ਆਪਣੇ, ਪੰਜ ਪ੍ਰੋਗਰਾਮ ਹੀ ਕਰਦੇ ਅਸੀਂ, ਵੱਧ ਤੋਂ ਨਹੀਂ, ਵੱਧ ਨਹੀਂ ਕਰਦੇ।
ਹਾਂਜੀ।
ਪੰਜ ਹਾਲ ਆ, ਪੰਜ ਹੀ ਪ੍ਰੋਗਰਾਮ ਕਰਦੇ ਅਸੀਂ, ਇੱਕੋ ਹਾਲ 'ਚ ਇੱਕੋ ਹੀ ਪ੍ਰੋਗਰਾਮ ਕਰਦੇ ਹਾਂ।
ਅੱਜ ਵੀ ਪ੍ਰੋਗਰਾਮ ਹੋਣਗੇ ਜੀ ਇੱਥੇ?
ਹਾਂਜੀ, ਅੱਜ ਹੈਗੇ ਤਿੰਨ ਚਾਰ ਪ੍ਰੋਗਰਾਮ ਸੀਗੇ ਅੱਜ।
ਆ ਇੱਕ ਤਾਂ ਵਿਆਹ ਦਾ ਲੱਗਦਾ ਜੀ ਪ੍ਰੋਗਰਾਮ।
ਇੱਕ ਵਿਆਹ ਦਾ, ਕੁਛ ਸੁਖਮਨੀ ਸਾਹਿਬ ਦੇ ਆ, ਮੰਗਣੀ ਦਾ, ਇਸ ਤਰ੍ਹਾਂ ਚੱਲੀ ਜਾਂਦਾ ਜੀ।
ਅੱਛਾ। ਠੀਕ ਹੈ ਜੀ, ਠੀਕ ਹੈ।
ਕਾਫੀ ਬਿਜ਼ੀ ਰਹਿੰਦੇ ਆ।
ਹਾਂਜੀ।
ਚਲੋ ਪ੍ਰਧਾਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪ੍ਰਧਾਨ ਜੀ, ਆਪਣੀ ਏਜ ਕਿੰਨੀ ਹੈ ਜੀ?
ਮੈਂ 79 ਦਾ ਹੋ ਜਾਣਾ ਜੀ ਫਰਵਰੀ 'ਚ।
78 ਦਾ ਜੀ?
79 ਦਾ।
79 ਦਾ।
78 ਦੇ।
ਦੇਖੋ, ਇਹਨਾਂ ਦੇ ਵਾਹਿਗੁਰੂ ਦੀ, ਆਪਾਂ ਨੂੰ ਹਰੇਕ ਨੂੰ ਗੁਰੂ ਦੇ ਸਭ ਦੇ ਨਾਲ ਜੁੜਨਾ ਚਾਹੀਦਾ। ਦੇਖੋ, 79 ਇਹਨਾਂ ਦੀ ਏਜ ਆ, ਅੱਜ ਵੀ ਦੇਖੋ ਐਂ ਲੱਗਦੇ ਨੇ ਜਿਵੇਂ ਯੰਗ ਹੁੰਦੇ ਨੇ।
ਗੁਰੂ ਸਾਹਿਬ ਦੀ ਕਿਰਪਾ ਜੀ, ਉਹਦੀ ਕਿਰਪਾ।
ਚਿਹਰੇ ਦਾ ਨੂਰ ਇਹਨਾਂ ਦਾ ਦੱਸਦਾ। ਤੇ ਹੁਣ ਮੈਂ ਤੁਹਾਨੂੰ ਗੁਰਦੁਆਰਾ ਦੇ ਅੰਦਰ ਲੰਗਰ ਹਾਲ ਵਗੈਰਾ 'ਚ ਲੈ ਕੇ ਚੱਲੂੰਗਾ। ਪ੍ਰਧਾਨ ਜੀ, ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਜੀ।
Thank you ਜੀ ਤੁਹਾਡਾ ਧੰਨਵਾਦ ਜੀ।
ਹੁਣ ਆਪਾਂ ਇੱਧਰ ਚਾਹ ਦਾ ਲੰਗਰ ਹੈ ਜੀ। ਇੱਧਰ ਗੁਰਦੁਆਰਾ ਸਾਹਿਬ ਵੱਲੋਂ ਚਾਹ ਲਾਈ ਵੀ ਹੈ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲੰਗਰ ਹਾਲ ਦੇ ਕਿਚਨ ਦੇ ਵਿੱਚ ਤੁਹਾਡੀ ਡਿਊਟੀ ਹੈ ਜੀ?
ਹਾਂਜੀ, ਵੀਕਐਂਡ ਤੇ ਆਪਣੀ ਡਿਊਟੀ ਹੁੰਦੀ ਹੈ ਜੀ।
ਅੱਛਾ ਜੀ।
ਹਾਂਜੀ, ਵੀਕ ਦੇ ਵਿੱਚ ਹੋਰ ਸਿੰਘ ਵੀਕਐਂਡ ਦੇ ਵਿੱਚ ਮੇਰੀ ਹੁੰਦੀ ਹੈ ਤੇ ਵੀਕਡੇ ਦੇ ਵਿੱਚ ਆਪਣਾ ਇੱਕ ਹੋਰ ਸਿੰਘ ਹੈ ਤੇ ਉਹਨਾਂ ਦੀ ਹੁੰਦੀ ਹੈ।
ਠੀਕ ਹੈ ਜੀ। ਕਾਕਾ ਜੀ, ਪੰਜਾਬ ਤੋਂ ਕਿੱਥੇ ਬਿਲੋਂਗ ਕਰਦੇ ਹਾਂ ਆਪਾਂ?
ਮੈਂ ਜੀ ਆਪਣਾ ਸੰਗਰੂਰ ਤੋਂ ਜੀ।
ਅੱਛਾ ਜੀ, ਫਿਰ ਤਾਂ ਪਿੰਡ ਕਿਹੜਾ ਜੀ?
ਪਿੰਡ ਮੇਰਾ ਛਾਹੜ ਹੈ ਜੀ। ਛਾਹੜ ਪਿੰਡ ਹੈ ਜੀ, ਛਾਹੜ।
ਓਕੇ ਓਕੇ, ਫਿਰ ਤਾਂ ਸਾਡਾ ਵੀ ਸੰਗਰੂਰ ਹੀ ਹੈ ਜੀ ਇਲਾਕਾ।
ਹਾਂਜੀ। ਹਾਂ, ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ।
ਧੰਨਵਾਦ ਜੀ ਤੁਹਾਡਾ। ਆਹ ਦੇਖੋ, ਇਹ ਕਿਚਨ ਆ ਜੀ ਇੱਥੇ ਇਹਨਾਂ ਦਾ। ਦੇਖੋ, ਬਹੁਤ ਵਧੀਆ ਪ੍ਰਬੰਧ ਕਰਿਆ ਹੋਇਆ ਇਹਨਾਂ ਦਾ। ਆਹ ਇੱਥੇ ਗਰਮ ਗਰਮ ਚਾਹ ਉਬਲ ਰਹੀ ਹੈ। ਆਹ ਲੰਗਰ ਛਕ ਰਹੇ ਨੇ ਜੀ। ਇਧਰ ਚਾਹ ਦਾ ਲੰਗਰ ਚੱਲ ਰਿਹਾ। ਸਤਿ ਸ਼੍ਰੀ ਅਕਾਲ ਜੀ। ਪ੍ਰਸਾਦਾ ਹਾਲੇ ਨਹੀਂ ਲੱਗਿਆ, ਕਿਉਂਕਿ ਪਹਿਲਾਂ ਚਾਹ ਦਾ ਲੰਗਰ ਆ, ਉਸ ਤੋਂ ਬਾਅਦ ਫਿਰ ਪ੍ਰਸਾਦਾ ਲੱਗੂਗਾ। ਆਹ ਬਾਬਾ ਫਤਿਹ ਸਿੰਘ ਹਾਲ ਆ ਗਿਆ ਜੀ। ਇੱਥੇ ਵਿਆਹ ਦਾ ਕੋਈ ਪ੍ਰੋਗਰਾਮ ਹੋ ਰਿਹਾ। ਜਿਹੜੇ ਪ੍ਰੋਗਰਾਮ 'ਤੇ ਅਸੀਂ ਆਏ ਹਾਂ, ਉਹਨਾਂ ਵੱਲੋਂ ਜੋ ਸਵੀਟਸ ਦੇ ਡੱਬੇ ਦਿੱਤੇ ਜਾਣੇ ਆ, ਉਹ ਆ ਪਏ ਨੇ ਜੀ ਇਹਨਾਂ ਦੇ, ਕਿਉਂਕਿ ਜਿਹੜੇ ਇਹਨਾਂ ਦੇ ਗੈਸਟ ਆਏ ਉਹਨਾਂ ਨੂੰ ਸਵੀਟਸ ਦੇ ਡੱਬੇ ਦੇਣੇ ਨੇ। ਇੱਕ ਆ ਬਾਬਾ ਦੀਪ ਸਿੰਘ ਹਾਲ ਆ ਗਿਆ ਜੀ। ਮੇਨ ਹਾਲ ਇੱਧਰ ਆ ਗਿਆ ਜੀ, ਇੱਧਰ ਅਰਦਾਸ ਹੋ ਰਹੀ ਆ। ਹਾਂ, ਕਿਸੇ ਵਿਆਹ ਦਾ ਪ੍ਰੋਗਰਾਮ, ਉਹਦੀ ਅਰਦਾਸ ਹੋ ਰਹੀ ਹੈ ਜੀ। ਇਹ ਮੇਨ ਹਾਲ ਆ ਜੀ। ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਜਿਹੜੇ ਪਰ ਹਾਲ ਦੇ ਵਿੱਚ ਪ੍ਰੋਗਰਾਮ ਆ ਜਿਹੜੇ 'ਤੇ ਅਸੀਂ ਅੱਜ ਸ਼ਮੂਲੀਅਤ ਕਰਨੀ।
ਇੱਧਰ ਜੋੜਾ ਸਾਹਿਬ ਆ ਗਿਆ ਜੀ। ਇਸ ਤੋਂ ਬਾਹਰ ਜੋ ਕਾਰਾਂ ਦੀ ਪਾਰਕਿੰਗ ਆ, ਕਿਉਂਕਿ ਕੈਨੇਡਾ ਦੇ ਵਿੱਚ ਇਹ ਜ਼ਰੂਰੀ ਆ, ਚਾਹੇ ਕੋਈ ਸ਼ੌਪ ਆ, ਚਾਹੇ ਕੋਈ ਗੁਰਦੁਆਰਾ ਸਾਹਿਬ ਆ, ਤਾਂ ਪਹਿਲਾਂ ਉੱਥੇ ਕਾਰ ਪਾਰਕਿੰਗ ਜ਼ਰੂਰੀ ਆ। ਕਾਕਾ ਪਰਮੀਤ ਸਿੰਘ, ਜਿਨ੍ਹਾਂ ਦਾ ਜਨਮ ਦਿਹਾੜਾ ਹੈਗਾ ਅੱਜ, ਉਸ ਹਾਲ ਦੇ ਵਿੱਚ ਲੈ ਕੇ ਚੱਲਦੇ ਹਾਂ। ਭਾਈ ਮਨੀ ਸਿੰਘ ਹਾਲ, 4 ਨੰਬਰ ਹਾਲ ਆ, ਜਿੱਥੇ ਕੀਰਤਨ ਹੋ ਰਿਹਾ। ਇਹ ਬਿਲਕੁਲ ਜਿਵੇਂ ਆਪਾਂ ਪੰਜਾਬ ਦੇ ਵਿੱਚ ਬੱਚਿਆਂ ਦੇ ਜਨਮ ਦਿਨ 'ਤੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਂਦੇ ਹਾਂ, ਇਸ ਤਰ੍ਹਾਂ ਕੈਨੇਡਾ ਦੇ ਵਿੱਚ ਵੀ ਜਿਹੜੇ ਸ਼ਰਧਾਲੂ ਸਿੱਖ ਆ, ਉਹ ਆਪਣੇ ਬੱਚਿਆਂ ਦੀ ਜਿਹੜੀ ਖੁਸ਼ੀ ਆ ਉਹ ਸਾਂਝੀ ਕਰਦੇ ਆ। ਇਸ ਪਰਿਵਾਰ ਵੱਲੋਂ ਵੀ ਇੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਇਆ ਗਿਆ। ਹੁਣ ਅਸੀਂ ਉਹ ਹਾਲ 'ਚ ਲੈ ਕੇ ਚੱਲਦੇ ਹਾਂ ਜਿੱਥੇ ਕੀਰਤਨ ਹੋ ਰਿਹਾ।
ਕਾਜ ਨ ਸਾਕੈ ਜਨ ਤੇਰੇ ਕੋ, ਦਰਸ ਤੇਰੇ ਕੀ ਪਿਆਸ ਮਨ ਲਾਗੀ, ਦਰਸ ਤੇਰੇ ਕੀ ਪਿਆਸ ਮਨ ਲਾਗੀ। ਸਹਿਜ ਆਨੰਦ, ਸਹਿਜ ਆਨੰਦ ਬਸੈ ਬੈਰਾਗੀ, ਦਰਸ ਤੇਰੇ ਕੀ ਪਿਆਸ ਮਨ ਲਾਗੀ, ਦਰਸ ਤੇਰੇ ਕੀ ਪਿਆਸ ਮਨ ਲਾਗੀ। ਨਾਨਕ ਕੀ ਅਰਦਾਸ ਸੁਣੀਜੈ। ਨਾਨਕ ਕੀ ਅਰਦਾਸ ਸੁਣੀਜੈ, ਕੇਵਲ ਨਾਮ ਹਿਰਦੈ ਮੈਂ ਦੀਜੈ। ਕੇਵਲ ਨਾਮ ਹਿਰਦੈ ਮੈਂ ਦੀਜੈ, ਦਰਸ ਤੇਰੇ ਕੀ ਪਿਆਸ ਮਨ ਲਾਗੀ, ਦਰਸ ਤੇਰੇ ਕੀ ਪਿਆਸ ਮਨ ਲਾਗੀ। ਸਹਿਜ ਆਨੰਦ, ਸਹਿਜ ਆਨੰਦ ਬਸ ਬੈਰਾਗੀ, ਦਰਸ ਤੇਰੇ ਕੀ ਪਿਆਸ ਮਨ ਲਾਗੀ, ਦਰਸ ਤੇਰੇ ਕੀ ਪਿਆਸ ਮਨ ਲਾਗੀ, ਦਰਸ ਤੇਰੇ ਕੀ ਪਿਆਸ ਮਨ ਲਾਗੀ ਲਾਗੀ ਲਾਗੀ। ਇੱਕੋ ਇੱਕ ਮਾਲਕ ਤੇ ਮੰਗੀਏ। ਮਾਲਕ ਜੀ ਸਾਨੂੰ ਨਾਨਕ ਕੀ ਅਰਦਾਸ ਸੁਣੀਜੈ, ਕੇਵਲ ਨਾਮ ਹਿਰਦੇ ਮੈਂ ਦੀਜੈ, ਕਿਉਂਕਿ ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਉਹ ਮਾਲਕ ਸਾਰਿਆਂ ਨੂੰ ਆਪਾਂ ਨੂੰ ਹਰ ਤਰ੍ਹਾਂ ਕਰਕੇ ਨਿਵਾਜਣ ਵਾਲੇ ਹਨ।